ਜਿੱਥੋਂ ਦੇ ਮਸ਼ਹੂਰ ਨੇ ਜੀ ਕਿੱਸੇ ਕੁਰਬਾਨੀਆਂ ਦੇ, ਉਹ ਵਿੱਚ ਮੈਦਾਨਾਂ ਪਰਖੇ ਜਾਣੇ ਜ਼ੋਰ ਜਵਾਨੀਆਂ ਦੇ।
ਸਰ, ਅੱਜ ਦੀ ਮੀਟਿੰਗ ਕਿਸ ਬਾਬਤ ਰੱਖੀ ਗਈ ਸੀ?
ਹਾਂ, ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਥਰਡ ਐਡੀਸ਼ਨ ਆਫ ਖੇਡਾਂ ਵਤਨ ਪੰਜਾਬ ਦੀਆਂ ਕਰਵਾਈਆਂ ਜਾ ਰਹੀਆਂ, ਜਿਹੜੀਆਂ ਆਪਣੇ ਮੋਰਿੰਡਾ ਬਲਾਕ ਵਿੱਚ 5, 6 ਤੇ 7 ਤਰੀਕ ਨੂੰ ਕਰਵਾਈਆਂ ਜਾਣਗੀਆਂ, ਆਰਮੀ ਜਿਹੜਾ ਸਪੋਰਟਸ ਗਰਾਊਂਡ ਆ ਉੱਥੇ।
ਕਿਹੜੀ ਕਿਹੜੀ ਖੇਡਾਂ ਹੋ ਰਹੀਆਂ ਸਰ?
ਇਹਦੇ ਵਿੱਚ ਟੋਟਲ ਪੰਜ ਗੇਮਸ ਹੈ, ਜਿਹੜੀ ਕਬੱਡੀ ਹੈਗੀ ਹੈ, ਖੋ ਖੋ ਹੈਗੀ ਹੈ, ਵਾਲੀਬਾਲ, ਫੁੱਟਬਾਲ ਐਂਡ ਐਥਲੈਟਿਕਸ।
ਖਿਡਾਰੀਆਂ ਨੂੰ ਸੰਦੇਸ਼ ਸਰ ਕੋਈ ਛੋਟਾ ਜਿਹਾ।
ਖਿਡਾਰੀਆਂ ਨੂੰ ਇਹੀ ਸੰਦੇਸ਼ ਆ ਵੀ ਇਹ ਜਿਹੜੀ ਅਸੀਂ ਪ੍ਰੋਸੈਸ ਹੈਗਾ, ਇਹਦੇ ਵਿੱਚ ਇੱਕ ਆਨਲਾਈਨ ਤੇ ਆਫਲਾਈਨ ਦੋਨਾਂ ਤਰੀਕਿਆਂ ਨਾਲ ਰਜਿਸਟ੍ਰੇਸ਼ਨ ਆਪਦੀ ਕਰਵਾਈ ਜਾ ਸਕਦੀ ਹੈ ਤੇ ਖਿਡਾਰੀਆਂ ਨੂੰ ਇਹ ਹੈ ਵੀ ਵੱਧ ਚੜ੍ਹ ਕੇ ਹਿੱਸਾ ਲੈਣ, ਠੀਕ ਹੈ। ਸਰਕਾਰ ਦਾ ਇੱਕ ਉਪਰਾਲਾ ਬਹੁਤ ਵਧੀਆ ਹੈਗਾ ਤੇ ਇਹਨਾਂ ਖਿਡਾਰੀਆਂ 'ਚੋਂ ਹੀ ਅੱਗੇ ਜਾ ਕੇ ਜਿਹੜੇ ਬੱਚੇ ਉਹ ਓਲੰਪਿਕ ਦੇ ਵਿੱਚ ਵੀ ਪਾਰਟੀਸਪੇਟ ਕਰਨ, ਦੇਸ਼ ਦਾ ਨਾਮ ਰੋਸ਼ਨ ਕਰਨ ਤੇ ਬਹੁਤ ਇਮਾਨਦਾਰੀ ਨਾਲ ਮਿਹਨਤ ਕਰਕੇ ਮੈਡਲ ਜਿੱਤਣ ਦੀ ਕੋਸ਼ਿਸ਼ ਕਰਨ।
ਖੜ ਧਰਤੀ ਤੇ ਜਾਣ ਨਾਪੀਆਂ, ਉਡਾਨਾਂ ਕਿੱਥੇ ਉਕਾਬ ਦੀਆਂ। ਆਓ ਦੇਖੋ ਦੁਨੀਆ ਸਾਰੀ ਮਿੱਤਰੋ, ਖੇਡਾਂ ਵਤਨ ਪੰਜਾਬ ਦੀਆਂ। ਦੇਖੋ ਦੁਨੀਆ ਸਾਰੀ ਮਿੱਤਰੋ, ਖੇਡਾਂ ਵਤਨ ਪੰਜਾਬ ਦੀਆਂ। ਆਓ ਦੇਖੋ ਦੁਨੀਆ ਸਾਰੀ ਮਿੱਤਰੋ, ਖੇਡਾਂ ਵਤਨ ਪੰਜਾਬ ਦੀਆਂ।